ਆਪਣੇ ਸੁੱਖੀ ਸ਼ਰਮਾ ਦਾ ਵਿਆਹ ਸਟਾਰਟ ਹੋ ਚੁੱਕਿਆ ਜੀ। ਸੇਵਕ ਮਿਸਤਰੀ ਹੋਰੀ ਪਹੁੰਚ ਚੁੱਕੇ ਨੇ ਜਲੇਬੀਆਂ ਕੱਢਣ। ਯੂਪਾ ਪ੍ਰਧਾਨ ਰੋਡਾ ਸਿੰਘ ਜੀ ਪਹੁੰਚੇ ਹੋਏ ਨੇ। ਦੇਖੋ, ਜਲੇਬੀਆਂ ਦਾ ਕੰਮ ਚੱਲ ਰਿਹਾ ਮਾਰੋ ਮਾਰ। ਬਾਬਾ ਜੀ ਸਾਹਿਬ ਤਿਆਰ ਕਰ ਰਹੇ ਨੇ, ਪੂਰਾ ਜੋਰਾਂ ਤੇ ਕੰਮ ਆ। ਆਓ ਜੀ, ਜਲੇਬੀਆਂ ਖਾਓ ਪਹਿਲਾਂ। ਦੇਖੋ, ਹਲਵਾਈ ਸਾਹਿਬ ਜਲੇਬੀਆਂ ਤਿਆਰ ਕਰ ਰਹੇ ਨੇ। ਸੇਵਕ ਮਿਸਤਰੀ ਜਲੇਬੀਆਂ ਨੂੰ ਮਿੱਠਾ ਲਾ ਰਿਹਾ। ਸਾਰੇ ਭਰਾ ਪਹੁੰਚੇ ਹੋਏ ਨੇ, ਆਪਾਂ ਵੀ ਪਹੁੰਚੇ ਸੀਗੇ। ਸੁੱਖੀ ਸ਼ਰਮਾ ਦੇਖੋ, ਇਹ ਮੁੰਡੇ ਦਾ ਵਿਆਹ ਹੈ, ਪੂਰਾ ਖੁਸ਼ ਹੈ, ਭੰਗੜੇ ਪਾਉਂਦਾ ਫਿਰਦਾ। ਲਓ ਜੀ, ਜਲੇਬੀਆਂ ਤਿਆਰ ਨੇ। ਜਿਹਨੇ ਭਰਾ ਨੇ ਛਕਣੀਆਂ ਤੇ ਆ ਸਕਦਾ। ਤੱਤੀਆਂ ਤੱਤੀਆਂ ਜਲੇਬੀਆਂ ਜੀ। ਜੋਰਾਂ ਤੇ ਚੱਲ ਰਿਹਾ ਕੰਮ। ਜੂਪੇ ਪ੍ਰਧਾਨ ਵੀ ਵੇਟ ਕਰ ਰਹੇ ਜਲੇਬੀਆਂ ਦੀ ਵੀ ਚਾਹ ਨਾਲ ਖਾਵਾਂਗੇ ਨਿਕਲਣ ਜਦੋਂ। ਦੇਖੋ ਭਾਈ, ਜਲੇਬੀਆਂ ਪਕੌੜੇ ਤਿਆਰ ਹੋ ਰਹੇ ਨੇ ਤੇ ਹੁਣ ਆਪਾਂ ਵੱਟਾਂਗੇ ਲੱਡੂ ਜੀ। ਦੇਖੋ ਜੀ, ਲੱਡੂਆਂ ਦੀ ਤਿਆਰੀ ਕੀਤੀ ਆ, ਲੱਡੂ ਵੱਟ ਰਹੇ ਆਪਾਂ। ਦੇਖੋ, ਨਾਲ ਆਪਣੇ ਰੋਡਾ ਸਿੰਘ, ਤਰਸੇਮ ਸਿੰਘ ਮੱਦੀ ਸਾਹਿਬ ਜੀ ਪਹੁੰਚੇ ਹੋਏ ਨੇ। ਲੱਡੂ ਵੱਟ ਕੇ ਤਿਆਰ ਕਰ ਚੁੱਕੇ ਹਾਂ ਜੀ ਆਪਾਂ। ਲਓ ਜੀ, ਨਾਨਕਾ ਮੇਲ ਪਹੁੰਚ ਚੁੱਕਿਆ। ਨਾਨਕਿਆਂ ਸਵਾਗਤ ਵਾਸਤੇ ਢੋਲ ਵਾਲੇ ਸਪੈਸ਼ਲ ਬੁਲਾਏ ਸੀਗੇ। ਲਓ ਜੀ, ਦੇਖੋ ਪੈਂਦਾ ਢੋਲ ਤੇ ਗਿੱਧਾ ਭੰਗੜਾ ਪੈਂਦਾ ਹੋਇਆ, ਬੋਲੀਆਂ ਪੈਂਦੀਆਂ ਹੋਈਆਂ। ਲਓ ਜੀ, ਨਾਨਕੇ ਪੂਰਾ ਇੰਜੋਏ ਕਰਦੇ ਹੋਏ। ਨਾਨਕਿਆਂ ਸਵਾਗਤ ਵਾਸਤੇ ਦੇਖੋ ਜੀ, ਤੇਲ ਚੋਇਆ ਜਾਊ ਨਾਨਕਿਆਂ ਵਾਸਤੇ, ਮਿੱਠਾ ਕਰਾਵਾਂਗੇ। ਲਓ ਜੀ, ਫੋਟੋਗ੍ਰਾਫਰ ਸਾਹਿਬ ਪਹੁੰਚੇ ਹੋਏ ਨੇ, ਹਲਕੇ ਕੰਮ ਚੱਲ ਪਿਆ ਜੀ ਪੂਰਾ।
ਲਵਾਉਣ ਦਾ ਚਾਅ ਏ, ਵਟਣਾ ਲਵਾਉਣ ਦਾ ਚਾਅ ਵੀਰਾ ਤੈਨੂੰ ਵਟਣਾ ਲਵਾਉਣ ਦਾ ਚਾਅ ਏ, ਵਟਣਾ ਲਵਾਉਣ ਦਾ ਚਾਅ ਵੀਰਾ ਤੈਨੂੰ ਵਟਣਾ ਲਵਾਉਣ ਦਾ ਚਾਅ ਏ। ਵਟਣਾ ਤੇਰੇ ਭਾਈ ਲਗਾਵੇ, ਇਹ ਵਟਣਾ ਤੇਰਾ ਭਾਈ ਲਗਾਵੇ। ਮੈਂ ਤੇਰੇ ਨਾਲ ਪੂਰਾ ਕਰ ਹੱਥ ਵਟਣਾ, ਮੈਂ ਤੇਰੇ ਨਾਲ ਪੂਰਾ ਕਰ ਹੱਥ ਵਟਣਾ ਮੈਂ।
ਨਾਨਕਿਆਂ ਵੱਲੋਂ ਹੁਣ ਜਾਗੋ ਕੱਢੀ ਜਾਊ ਜੀ। ਦੇਖੋ, ਆਣ ਕੇ ਜਾਗੋ ਦੀ ਤਿਆਰੀ ਕਰਦੇ ਹੋਏ। ਲਓ ਜੀ, ਜਾਗੋ ਦਾ ਪ੍ਰੋਗਰਾਮ ਸਟਾਰਟ ਹੋ ਚੁੱਕਿਆ ਹੈ। ਫੋਟੋਗ੍ਰਾਫਰ ਸਾਹਿਬ ਫੋਟੋਆਂ ਕਲਿੱਕ ਕਰਦੇ ਹੋਏ ਮਨੀ ਸਟੂਡੀਓ, ਅਮਨ ਸਟੂਡੀਓ ਜੀ ਪਹੁੰਚੇ ਹੋਏ ਨੇ ਸਪੈਸ਼ਲ ਸਾਰਾ ਪ੍ਰੋਗਰਾਮ ਆਪਣੇ ਕੈਮਰੇ 'ਚ ਕੈਦ ਕਰਨ ਲਈ। ਇੱਧਰ ਨਾਲ ਦੀਆਂ ਡੀਜੇ ਚੱਲ ਰਹੇ ਨੇ ਜੀ, ਮੁੰਡੇ ਡੀਜੇ ਤੇ ਭੰਗੜਾ ਪਾਉਂਦੇ ਹੋਏ। ਦੇਖੋ ਜੀ, ਬੜਾ ਸੋਹਣਾ ਪ੍ਰੋਗਰਾਮ ਸੀਗਾ। ਸਾਰੀ ਡੈਕੋਰੇਸ਼ਨ ਹੈ ਜਿਹੜੀ ਆਪਣੀ ਗੁਰਪ੍ਰੀਤ ਸਿੰਘ ਵੱਲੋਂ ਕੀਤੀ ਗਈ ਸੀ, ਕਾਲੂ ਡੀਜੇ ਜੀ। ਬਹੁਤ ਸੋਹਣੀ ਡੈਕੋਰੇਸ਼ਨ ਕਰਦੇ ਭਰਾ ਆਪਣੀ। ਫੋਟੋਗ੍ਰਾਫਰ ਨੇ ਆਪਣੇ ਝਿੰਜਰ ਦੇ ਘਰੇ ਜਾਗੋ ਲੈ ਕੇ ਗਏ ਆਪਾਂ। ਲਾਈਟ ਚਲੀ ਗਈ ਸੀ, ਲਾਈਟ ਲੱਗ ਗਈ ਸੀ। ਹਨੇਰੇ 'ਚ ਇੰਜੋਏ ਕੀਤਾ ਸਾਰਿਆਂ ਨੇ। ਬਹੁਤ ਸੋਹਣੀਆਂ ਬੋਲੀਆਂ ਪਈਆਂ। ਆਪਣੇ ਗੁਰਪ੍ਰੀਤ ਨੰਬਰਦਾਰ ਜੀ ਦੇ ਘਰੇ ਪਹੁੰਚੇ ਹੋਏ ਸੀ। ਲਓ ਜੀ, ਡਾਕਟਰ ਰਾਮ ਕੁਮਾਰ ਨੇ ਬਹੁਤ ਸੋਹਣੀਆਂ ਬੋਲੀਆਂ।
ਪਾਈਆਂ, ਸਾਰਿਆਂ ਨੇ ਬਹੁਤ ਸੋਹਣਾ ਇੰਜੋਏ ਕੀਤਾ।
ਜੇ ਮਾਮੀ ਤੂੰ ਨੱਚਣਾ ਜਾਣਦੀ ਦੇ ਦੇ ਗਿੱਧੇ ਵਿੱਚ ਗੇੜਾ, ਨੀ ਰੂਪ ਤੇਰੇ ਦੀ ਗਿੱਠ ਗਿੱਠ ਲਾਲੀ, ਨੀ ਰੂਪ ਤੇਰੇ ਦੀ ਗਿੱਠ ਗਿੱਠ ਲਾਲੀ, ਤੇਥੋਂ ਸੋਹਣਾ ਕਿਹੜਾ ਨੀ ਦੀਵਾ ਕੀ ਕਰਨਾ, ਚਾਨਣ ਹੋ ਜੂ ਤੇਰਾ ਨੀ ਦੀਵਾ ਕੀ ਕਰਨਾ, ਚਾਨਣ ਹੋ ਜੂ ਤੇਰਾ ਨੀ ਦੀਵਾ ਕੀ ਕਰਨਾ।
ਬਹੁਤ ਵਧੀਆ ਪ੍ਰੋਗਰਾਮ ਸੀਗਾ। ਸਾਰੇ ਬੋਲੀਆਂ ਪਾ ਰਹੇ ਸੀਗੇ, ਥੋੜ੍ਹਾ ਕੰਪੀਟੀਸ਼ਨ ਵੀ ਬੋਲੀ ਵਾਲਿਆਂ ਦਾ। ਸਾਰੇ ਤਰ੍ਹਾਂ ਦੇ ਪਸ਼ੂ ਨੇ ਤੇ ਬੀਬੀਆਂ ਭੈਣਾਂ ਸਾਰੇ ਪਹੁੰਚੇ ਹੋਏ ਸੀਗੇ।
ਗਿੱਧੇ ਵਿੱਚ ਦੇ
ਦੇਖੀ ਲੋਕ ਬੋਲੀਆਂ ਦਾ ਆਨੰਦ ਲਓ, ਵਧੀਆ ਕਰਦੇ ਹੋਏ ਨੇ।
ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ, ਇੱਕ ਸਾਰ ਜੋੜੀਆਂ ਹੁਣ ਬਣੀਆਂ। ਜੋੜੀ ਕਾਲੇ ਨਾਗਾਂ ਦੀ ਜੋੜੀ ਓਏ, ਜੋੜੀ ਕਾਲੇ ਨਾਗਾਂ ਦੀ ਜੋੜੀ ਓਏ, ਜੋੜੀ ਆਪਣੇ ਭਾਗਾਂ ਦੀ ਜੋੜੀ ਓਏ, ਜੋੜੀ।
ਗਿੱਧੇ ਵਿੱਚ ਦੇ ਦੇ ਗੇੜਾ ਨੀ, ਨੱਚ ਨੱਚ ਕੇ ਪੱਟ ਦੇ ਵਿਹੜਾ ਨੀ। ਗਿੱਧੇ ਵਿੱਚ ਦੇ ਦੇ ਗੇੜਾ ਨੀ, ਨੱਚ ਨੱਚ ਕੇ ਪੱਟ ਦੇ ਵਿਹੜਾ ਨੀ। ਤੈਨੂੰ ਦੇਖਣ ਆਵੇ ਜਿਹੜਾ ਨੀ, ਦਿਲ ਤੇਰੇ ਉੱਤੋਂ ਬਾਹਰ ਦਾ। ਤੇਰਾ ਲਹਿੰਗਾ, ਤੇਰਾ ਲਹਿੰਗਾ ਸੀਸਿਆਂ ਵਾਲਾ, ਦੂਰੋਂ ਚਮਕਾਰੇ ਮਾਰ।
ਡਾਕਟਰ ਰਾਮ ਕੁਮਾਰ ਜੀ ਬਹੁਤ ਸੋਹਣੀਆਂ ਬੋਲੀਆਂ ਪਾਉਂਦੇ ਨੇ ਜੀ। ਸਪੈਸ਼ਲ ਬੁਲਾਇਆ ਗਿਆ ਸੀ ਇਹਨਾਂ ਨੂੰ, ਸੱਦਾ ਦੇ ਕੇ ਬੋਲੀਆਂ ਕਰਦੇ ਨੇ।
ਵੇ ਹੁਣ ਚੱਕਲੀ ਜਾਗੋ ਚੱਕਲੀ ਹੁਮ ਹਮਾ ਕੇ ਵੇ ਪਹਿਲਾਂ ਪਾਉਂਦੀ ਨੂੰ ਵੇਖ ਮਾਮਿਆਂ ਖੜਕੇ, ਪਹਿਲਾਂ ਪਾਉਂਦੀ ਨੂੰ ਵੇਖ ਮਾਮਿਆਂ ਖੜਕੇ, ਪਹਿਲਾਂ ਪਾਉਂਦੀ ਨੂੰ ਵੇਖ ਮਾਮਿਆਂ ਖੜਕੇ, ਪਹਿਲਾਂ ਪਾਉਂਦੀ ਨੂੰ।
ਹਿਲਦੀ ਗਲਦੀ ਗਾਨੀ ਹਿਲਦੀ, ਰੁਕ ਜਾ ਕੰਧ ਬਗਾਨੀ ਹਿਲਦੀ ਨੀ। ਹਿਲਦੀ ਗਲਦੀ ਗਾਨੀ ਹਿਲਦੀ, ਰੁਕ ਜਾ ਕੰਧ ਬਗਾਨੀ ਹਿਲਦੀ। ਨੱਚੇ ਜਦ ਮਟਿਆਰੇ ਨੀ, ਪਿੰਡ ਸਾਰਾ ਹਿਲਦਾ ਹਿਲਦਾ, ਸਣੇ ਚਵਾਰੇ ਨੀ, ਪਿੰਡ ਸਾਰਾ ਹਿਲਦਾ ਹਿਲਦਾ। ਸੱਸੀਏ ਨੀ ਪੁੱਤ ਬਹੁਤ।
ਉਸ ਤੋਂ ਬਾਅਦ ਜਾਗੋ ਆਪ ਦੇ ਘਰੇ ਪਹੁੰਚੀ ਸੀ। ਸਾਰਿਆਂ ਨੇ ਬੋਲੀਆਂ ਪਾ ਕੇ ਇੰਜੋਏ ਕੀਤਾ। ਲੋਕ ਦੇਖੋ ਸਾਰੇ ਇੰਜੋਏ ਕਰਦੇ ਹੋਏ ਢੋਲ ਵਜਾਉਂਦਾ ਹੋਇਆ ਬੋਲੀਆਂ ਪਾਉਂਦੀਆਂ ਹੋਈਆਂ। ਬਹੁਤ ਸੋਹਣਾ ਇੰਜੋਏ ਕੀਤਾ ਸਾਰਿਆਂ ਨੇ। ਪ੍ਰੋਗਰਾਮ ਡਾਕਟਰ ਰਾਮ ਕੁਮਾਰ ਜੀ ਨੇ ਬਹੁਤ ਪਿਆਰੀਆਂ ਤੇ ਸੋਹਣੀਆਂ ਬੋਲੀਆਂ ਪੇਸ਼ ਕੀਤੀਆਂ। ਦੇਖੋ ਸੁਣੋ ਬੋਲੀ।
ਪਿੱਛੇ ਰਹਿ ਗਏ ਤਿੰਨ ਮੁੰਡੇ। ਅਸੀਂ ਹੈਲੀਕਾਪਟਰ ਲੈਣਾ, ਵਡੇਰਾ ਵਾਲੀ ਬਿੰਦਰ ਵੇਚ ਕੇ ਅਸੀਂ ਹੈਲੀਕਾਪਟਰ ਲੈਣਾ। ਹਾਏ ਮੇਰੇ ਰੱਬਾ, ਕੋਈ ਝੂਟਾ ਲੈਣਾ, ਬੜਾਈ ਦਿੱਤਾ ਲੋਟ ਦਾ, ਕੋਈ ਝੂਟਾ ਲੈਣਾ, ਬੜਾਈ ਦਿੱਤਾ ਲੋਟ ਦਾ, ਕੋਈ ਝੂਟਾ ਲੈਣਾ।
ਬਹੁਤ ਤੁਹਾਡਾ ਸਾਰਾ ਦੱਸਿਆ ਗਿਆ ਜੀ। ਉਸ ਤੋਂ ਬਾਅਦ ਡਾਕਟਰ ਰਾਮ ਕੁਮਾਰ ਜੀ ਦੇ ਘਰੇ ਪਹੁੰਚੇ ਸੀਗੇ।
ਮੇਰੀ ਮੋਟੀ ਦਰਦ ਰੋਟੀ ਬਾਪੂ,
ਲਾਈਟ ਆ ਚੁੱਕੀ ਸੀ ਉਦੋਂ। ਸਾਰਿਆਂ ਨੇ ਇੱਥੇ ਬਹੁਤ ਸੋਹਣਾ ਇੰਜੋਏ ਕੀਤਾ ਬੋਲੀਆਂ ਪਾ ਕੇ। ਡਾਕਟਰ ਰਾਮ ਕੁਮਾਰ ਜੀ ਬਹੁਤ ਸੋਹਣੀਆਂ ਬੋਲੀਆਂ ਪਾਉਂਦੇ ਨੇ।
ਮੇਰੀ ਇੱਕ ਪੱਤੀ ਬਾਪੂ, ਫੈਸ਼ਨਾਂ ਦੀ ਉਹ ਪੱਟੀ ਬਾਪੂ, ਰੱਖਦੀ ਆ ਮੈਂ ਨਹੀਂ ਜਾਣਾ ਸਹੁਰੇ।
ਸੁਣੋ ਜੀ, ਲਓ ਆਨੰਦ।
ਜੇਠ ਕਰੇ ਦਾੜੀ ਵੇ ਬਾਪੂ, ਰੋਜ਼ ਭਾਲਦਾ ਕੜੀ ਵੇ ਬਾਪੂ, ਰੱਖਦਾ ਹੈ ਮੁੱਛ ਖੜੀ ਵੇ ਬਾਪੂ। ਦਿਓਰ ਤਾਂ ਮੇਰਾ ਲਫੰਗਾ ਬਾਪੂ, ਖੇਡੇ ਬੁੱਲੀ ਬਾਪੂ ਫਿਰਦਾ ਨੱਚਦਾ। ਸਤਨਾਮ ਦਾ ਮੁੰਡਾ ਵਿਚੋਲਾ ਬਾਪੂ ਵਿੱਚ ਕਰ ਗਿਆ ਓਲਾ ਬਾਪੂ, ਸਾਰੇ ਟੱਬਰ ਲੋਲਾ ਬਾਪੂ, ਮੈਂ ਨਹੀਂ ਜਾਣਾ ਸਹੁਰੇ। ਆਊਗਾ ਸੋਹਣਾ ਮਾਹੀ ਬਾਪੂ, ਹੁਣ ਨਾ ਮੈਨੂੰ ਹਟਾਈ ਬਾਪੂ, ਤੁਰ ਜਾਊਂ ਮੈਂ ਸਹੁਰੇ ਬਾਪੂ, ਤੁਰ ਜਾਊਂ ਮੈਂ ਸਹੁਰੇ।
ਲਓ ਜੀ, ਜਾਗੋ ਤੋਂ ਵਾਪਸ ਆ ਕੇ ਘਰੇ ਸੱਜ ਦੀ ਰਸਮ ਕੀਤੀ ਗਈ। ਸੱਜ ਤੋੜਿਆ ਗਿਆ ਨਾਨਕਿਆਂ ਵੱਲੋਂ। ਸੱਜ ਦੀ ਐਸੀ ਤੈਸੀ ਕਰ ਦਿੱਤੀ ਗਈ, ਤੋੜ ਤੋੜ ਕੇ, ਕੁੱਟ ਕੁੱਟ ਕੇ ਸੱਜ ਪੂਰਾ ਕਰਤਾ ਨਾਨਕਿਆਂ ਨੇ। ਲਓ ਜੀ, ਲਓ ਸੱਜ ਤੋੜ ਕੇ ਰਸਮ ਪੂਰੀ ਕੀਤੀ।
ਜਲੇਬੀ।
ਬਾਅਦ ਨੱਚਦੇ ਹੋਏ ਸ਼ਰਮਾ ਜੀ ਆਪਣਾ ਵਹੁਟੀ ਨੂੰ ਵਿਆਹ ਕੇ ਵਾਪਸ ਆ ਚੁੱਕੇ ਨੇ ਗੱਡੀ ਤੋਂ।
ਉਹ ਵਿਆਹ ਤਾਂ ਤੇਰਾ ਹੋ ਗਿਆ ਵੀਰਿਆ, ਵਿਆਹ ਤਾਂ ਤੇਰਾ, ਉਹ ਵਿਆਹ ਤਾਂ ਤੇਰਾ ਹੋ ਗਿਆ ਵੀਰਿਆ, ਹੁਣ ਮੰਮੀ ਨਾ ਬੋਲੇ ਆ ਪਹਿਲਾਂ ਮਹਿੰਗਾ ਕੀ ਨੌਕਰੀ ਬੋਲੇ।
ਵਿਆਹ ਦੀ ਰਸਮ ਕੀਤੀ ਪ੍ਰੇਮ ਕੁਮਾਰ ਜੀ ਦੇਖੋ ਸ਼ਗਨ ਦਿੰਦੇ ਹੋਏ। ਸ਼ਗਨ ਕੀਤੇ ਜਾ ਰਹੇ ਹੈ। ਗੁਰੂ ਬਾਪੂ ਵੱਲੋਂ, ਮਾਤਾ ਵੱਲੋਂ ਪਾਣੀ ਵਾਰਿਆ ਗਿਆ ਜੀ। ਪਾਣੀ ਵਾਰਨ ਦੀ ਰਸਮ ਕੀਤੀ ਗਈ। ਇੰਜੋਏ ਕਰ ਰਹੇ ਹੈ, ਰਸਮਾਂ ਕੀਤੀਆਂ ਜਾ ਰਹੀਆਂ। ਸਾਰਾ ਪਰਿਵਾਰ ਬਹੁਤ ਖੁਸ਼ ਹੈ, ਸਾਰੇ ਭੈਣ ਭਾਈ ਖੁਸ਼ ਨੇ ਅੱਜ ਪ੍ਰੋਗਰਾਮ ਕਰਕੇ ਸੁੱਖੀ ਦੇ ਵਿਆਹ ਦਾ। ਬਹੁਤ ਵਧੀਆ ਤੇ ਸੋਹਣਾ ਪ੍ਰੋਗਰਾਮ ਹੋਇਆ। ਸਾਰੇ ਪਰਿਵਾਰ ਨੂੰ ਅੱਡੋ ਅੱਡ ਬੁਲਾ ਕੇ। ਲਓ ਜੀ, ਬੱਚੇ ਇੰਜੋਏ ਕਰਦੇ ਹੋਏ ਨੱਚ ਕੇ ਦੇਖੋ। ਸਾਰੇ ਨੇ ਬਹੁਤ ਸੋਹਣਾ ਇੰਜੋਏ ਕੀਤਾ। ਡੀਜੇ ਚੱਲਦੇ ਹੋਏ, ਭੰਗੜੇ ਪੈਂਦੇ ਹੋਏ, ਗਲਾਸ ਡਿੱਗਦੇ ਹੋਏ, ਪੈਗ ਸ਼ੈਗ ਚੱਲਦੇ ਹੋਏ। ਬਹੁਤ ਸੋਹਣਾ ਪ੍ਰੋਗਰਾਮ ਹੋਇਆ ਜੀ। ਸਾਰਿਆਂ ਨੇ ਬਹੁਤ ਇੰਜੋਏ ਕੀਤਾ। ਦੇਖੋ, ਬੱਚੇ ਪੂਰੇ ਖੁਸ਼ ਨੇ ਤੇ ਇੰਜੋਏ ਕਰਦੇ ਹੋਏ। ਬਹੁਤ ਸਾਰਿਆਂ ਨੇ ਬਹੁਤ ਵਧੀਆ ਨਜ਼ਾਰੇ ਲਏ ਨੱਚ ਟੱਪ ਕੇ। ਖਾਣ ਪੀਣ ਦਾ ਪ੍ਰੋਗਰਾਮ ਬਹੁਤ ਸੋਹਣਾ ਸੀਗਾ। ਸਾਡੇ ਪ੍ਰੋਗਰਾਮ ਬਹੁਤ ਸੋਹਣਾ ਹੋਇਆ। ਲਓ ਜੀ, ਦੇਖੋ ਪ੍ਰੋਗਰਾਮ, ਡੀਜੇ ਤੇ ਭੰਗੜੇ ਪੈਂਦੇ ਹੋਏ। ਦੇਖੋ ਜੀ, ਬਹੁਤ ਵਧੀਆ ਪ੍ਰੋਗਰਾਮ ਸੀਗਾ।
ਸਾਰਿਆਂ ਨੇ ਬਹੁਤ ਇੰਜੋਏ ਕੀਤਾ ਸਾਡੇ ਵੱਲੋਂ। ਲਓ ਜੀ, ਫਿਰ ਵਿਆਹੀ ਜੋੜੀ ਨੇ, ਨਵੀਂ ਜੋੜੀ ਨੇ ਡਾਂਸ ਕੀਤਾ। ਸੁੱਖੀ ਸ਼ਰਮਾ ਆਪਣੀ ਵਾਈਫ ਨਾਲ ਦੇਖੋ ਜੀ ਡਾਂਸ ਕਰਦਾ ਹੋਇਆ। ਬਹੁਤ ਸੋਹਣੀ ਪਿਆਰੀ ਜੋੜੀ ਹੈ ਜੀ। ਰੱਬ ਤੰਦਰੁਸਤੀਆਂ ਤਰੱਕੀਆਂ ਬਖਸ਼ੇ, ਖੁਸ਼ ਰਹਿਣ ਸਦਾ। ਲਓ ਜੀ, ਦੇਖੋ ਡਾਂਸ ਹੁੰਦਾ ਹੋਇਆ, ਸਾਰੇ ਹੋਰ ਵੀ ਨਾਲ ਡਾਂਸ ਇੰਜੋਏ ਕਰਦੇ ਹੋਏ। ਇੱਕ ਵਾਰ ਫਿਰ ਲੱਖ ਲੱਖ ਵਧਾਈਆਂ ਜੀ ਸੁੱਖੀ ਦੇ ਵਿਆਹ ਦੀਆਂ। ਧੰਨਵਾਦ, ਵੀਡੀਓ ਸ਼ੇਅਰ ਕਰਿਓ ਜੀ।